ਬਾਜਾਂ ਵਾਲੇ ਦਾ ਪੁੱਤ ਸੂਰਮਾ,
ਬਾਜਾਂ ਵਾਲੇ ਦਾ ਪੁੱਤ ਸੂਰਮਾ।
ਬਾਜਾਂ ਵਾਲੇ ਦਾ ਪੁੱਤ ਸੂਰਮਾ, ਵੇਖੋ ਜੰਗ ਨੂੰ ਹੋਇਆ ਤਿਆਰ। ਕਹਿੰਦਾ ਜਾਬਰ ਦੀ ਜੜ,
ਦੀ ਜੜ ਪੱਟ ਦਿਓ, ਨਾਲੇ ਦਿਓ ਵਿਚਾਲਿਓਂ ਪਾਰ। ਸਿੱਖੀ ਮਿਲਦੀ ਜਾਨਾਂ ਵਾਰ ਕੇ, ਵਾਰ ਕੇ, ਸਾਰਾ ਜੱਗ ਕਰੇ ਸਤਿਕਾਰ। ਲੈ ਕੇ ਦਸ਼ਮ ਪਿਤਾ ਦਾ ਥਾਪੜਾ, ਚੱਲਿਆ ਜੰਗ ਦੇ ਵਿੱਚ ਮੈਦਾਨ। ਬਾਬਾ ਅਜੀਤ ਸਿੰਘ ਗਰਜਿਆ, ਲੈ ਕੇ ਹੱਥ ਦੇ ਵਿੱਚ ਕਿਰਪਾਨ। ਮੁਗਲਾਂ ਨੂੰ ਉਹਦਾ ਭਾਜੜਾ
ਆਇਆ। ਚਿਮ ਚਿਮ ਬਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ, ਚਿਮ ਚਿਮ ਬਰਸੇ ਅੰਮ੍ਰਿਤ ਧਾਰ।
ਇਸ ਵਾਰ ਸੰਬੰਧੀ ਦਿਓ ਜਾਣਕਾਰੀ, ਕੌਣ ਹੈ ਬੱਚਾ ਤੇ ਕਿਹਨਾਂ ਵੱਲੋਂ ਇਹ ਪ੍ਰੋਡਿਊਸ ਕੀਤੀ ਗਈ ਹੈ ਤੇ ਮਾਰਕੀਟ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਮੈਂ ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਤੁਹਾਡਾ ਧੰਨਵਾਦ ਕਰਦੇ ਹੋਏ ਅੱਜ ਇਸ ਧਾਰਮਿਕ ਨਗਰੀ ਸੰਤ ਸਵਾਮੀ ਨਿਤਿਆਨੰਦ ਜੀ ਮਹਾਰਾਜ ਭੂਰੀ ਵਾਲੇ ਆਸ਼ਰਮ 'ਚ ਪਰਸੋਂ ਇਹਨਾਂ ਨੂੰ ਬੇਨਤੀ ਕਰੀ ਸੀ ਵੀ ਸਾਡੇ ਛੋਟੇ ਬੱਚੇ ਨੇ, ਜਸ਼ਨ ਸੁਮਨ ਨੇ ਇੱਕ ਧਾਰਮਿਕ ਵਾਰ ਸ੍ਰੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਇਹਨੇ ਗਾਇਕੀ ਆਪਣੀ ਪੇਸ਼ ਕੀਤੀ ਹੈ। ਉਸ ਤੋਂ ਪਹਿਲਾਂ ਵੀ ਇਹਨੇ ਕਾਫੀ ਅੱਛੀ ਅੱਛੀ ਜਿਹੜੀਆਂ ਨਾਨਕੀ ਦਾ ਵੀਰ, ਰਾਧੇ ਰਾਧੇ ਬੋਲ, ਸ਼ਿਵ ਕੈਲਾਸ਼ ਦੇ ਵਾਸੀ, ਸਜ ਧਜ ਕੇ ਬੈਠੀ ਮੇਰੀ ਮਾਂ, ਐਸੇ ਅੱਛੇ ਅੱਛੇ ਐਲਬਮ ਇਹਨੇ ਛੋਟੀ ਉਮਰ 'ਚ ਹੀ, ਇਹ ਮੇਰੇ ਖਿਆਲ 5 ਸਾਲ ਤੋਂ ਇਹ ਬੱਚਾ ਸਾਡੇ ਕੋਲ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਵੀ ਇਹ ਇਹਨਾਂ ਦੇ ਪਰਿਵਾਰ 'ਚ ਗੀਤ ਸੰਗੀਤ ਔਰ ਮਿਊਜ਼ਿਕ ਦਾ ਜਿਹੜੀ ਗੁੜ੍ਹਤੀ ਹੈ, ਇਹਨਾਂ ਨੂੰ ਪਹਿਲਾਂ ਤੋਂ ਹੀ ਪ੍ਰਾਪਤ ਹੈ। ਔਰ ਸਭ ਤੋਂ ਸੰਤਾਂ ਦੇ ਨਾਲ ਸਾਡੇ ਭਾਈ ਗਿਆਨੀ ਰਣਜੀਤ ਸਿੰਘ ਜੀ ਬੈਠੇ ਹੈ ਰਤਵਾੜਾ ਸਾਹਿਬ ਤੋਂ, ਔਰ ਗਿਆਨੀ ਭਗਤ ਸਿੰਘ ਜੀ ਬੈਠੇ ਹੈ, ਔਰ ਇਹਨਾਂ ਦੇ ਜਸ਼ਨ ਦੇ ਪਿਤਾ ਜੀ ਗੁਰਦਾਸ ਸੁਮਨ, ਜੋ ਕਿ ਮਿਊਜ਼ਿਕ ਡਾਇਰੈਕਟਰ ਹੈ, ਔਰ ਸਾਡੇ ਰਣਧੀਰ ਸਿੰਘ ਧੀਰਾ ਜੀ, ਜੋ ਸਰੰਗੀ ਦੇ ਬਹੁਤ ਹੀ ਮਸ਼ਹੂਰ, ਵੱਡੇ ਵੱਡੇ ਫਿਲਮਾਂ 'ਚ ਵੀ ਇਹਨਾਂ ਨੇ ਔਰ ਦਿੱਗਜ ਇੱਕ ਕਲਾਕਾਰ ਹੈ। ਸੋ ਸਾਡੀ ਨਗਰੀ ਜਿਹੜੀ ਹੈ, ਇਹ ਇੱਕ ਧਾਰਮਿਕ ਉਹਦੀ ਜਿਹੜੀ ਹੈ ਕਲਾਕਾਰਾਂ ਦੀ ਬਹੁਤ ਵੱਡਾ ਸਮੁੰਦਰ ਹੈ। ਸੋ ਉਹਦੇ ਤਹਿਤ ਹੀ ਇਹ ਬੱਚਾ ਮੇਰੇ ਖਿਆਲ 5 ਸਾਲ ਦੀ ਏਜ ਤੋਂ ਕਰ ਰਿਹਾ, ਅੱਜ 13 ਸਾਲ ਦਾ ਹੋ ਗਿਆ ਔਰ ਆਉਣ ਵਾਲੀ ਟਾਈਮ 'ਚ ਇਹ ਹੋਰ ਵਧੀਆ ਉੱਪਰ ਜਾਏਗਾ। ਸੋ ਇਹ ਧਾਰਮਿਕ ਪਾਸੇ ਲੱਗਣਾ ਔਰ ਸਭ ਤੋਂ ਬੜਾ ਇਹਨਾਂ ਸੰਤਾਂ ਦਾ, ਜਿਹੜੇ ਮਹਾਂਪੁਰਸ਼ ਬੈਠੇ ਹੈ, ਜਿਨ੍ਹਾਂ ਦੇ ਚਰਨਾਂ 'ਚ ਅੱਜ ਅਸੀਂ ਇੱਥੇ ਕੁਟੀਆ 'ਚ ਇੱਥੇ ਬੈਠੇ ਹਾਂ, ਇਹਨਾਂ ਦਾ ਹਰ ਟਾਈਮ ਸਾਡੇ ਤੇ ਆਸ਼ੀਰਵਾਦ ਹੈ। ਸੋ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਤੇ ਜਿਹੜੇ ਹੈ ਨੌਜਵਾਨ ਹੈ, ਬੱਚੇ ਹੈ, ਉਹ ਗਲਤ ਪਾਸੇ ਨੂੰ ਜ਼ਿਆਦਾ ਧਿਆਨ ਰੱਖਦੇ ਹੈ। ਸੋ ਇਹੋ ਜਿਹੇ ਬੱਚੇ ਜਿਹੜੇ ਹੋਣਹਾਰ ਹੈ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਧਾਰਮਿਕ ਬਿਰਤੀ ਨਾਲ ਜੁੜੇ ਹੈ ਔਰ ਇਹ ਸ਼ਹੀਦੀ ਜੋੜ ਮੇਲੇ ਤੇ ਸਾਡੇ ਸੰਤ ਬਾਬਾ ਜੋਰਾ ਸਿੰਘ ਜੀ, ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਸਾਰੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ, ਉਹਨਾਂ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਵੀ ਸ਼ੁਰੂ ਹੋਣ ਜਾ ਰਿਹਾ ਸੰਗਤਾਂ। ਔਰ ਅੱਜ ਵੀ ਵੱਡੀ ਗਿਣਤੀ 'ਚ ਅੱਜ ਸੰਗਰਾਂਦ ਤੇ ਸੰਗਤ ਇੱਥੇ ਇਕੱਠੀ ਹੋਈ ਹੈ ਕੁਟੀਆ 'ਚ। ਔਰ ਸੰਤਾਂ ਵੱਲੋਂ ਵੀ ਜਿਹੜਾ ਹੈ ਇੱਥੇ ਲੰਗਰ ਹਰ ਟਾਈਮ ਚਲਾਏ ਜਾ ਰਹੇ ਆ ਔਰ PGI ਵੀ ਲੰਗਰ ਇਹਨਾਂ ਸਵੇਰੇ ਜਾਂਦਾ ਹੈ। ਸੋ ਇਹ ਇੱਥੇ ਧਾਰਮਿਕ ਨਗਰੀ 'ਚ ਜਿਹੜਾ ਕਾਰਜ ਹੈ ਔਰ ਇਹਨਾਂ ਦਾ ਆਸ਼ੀਰਵਾਦ ਅੱਜ ਇਸ ਬੱਚੇ ਨੂੰ ਇੱਥੇ ਮਿਲਿਆ ਹੈ।
ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਜਾਂ ਟਰੈਕ ਰਿਲੀਜ਼ ਕੀਤਾ ਗਿਆ?
ਹਾਂਜੀ। ਟਰੈਕ ਰਿਲੀਜ਼ ਹੋ ਗਿਆ ਜੀ, ਪੋਸਟਰ ਤਾਂ ਨਾਲ ਹੀ ਹੈ, ਟਰੈਕ ਅੱਜ ਰਿਲੀਜ਼ ਹੋ ਗਿਆ। ਪਰਸੋਂ ਇਹਨਾਂ ਨੂੰ ਬੇਨਤੀ ਕਰੀ ਸੀ ਮਹਾਰਾਜ ਜੀ ਦੇ ਚਰਨਾਂ 'ਚ ਵੀ ਸਾਨੂੰ ਇਸ ਬੱਚੇ ਨੂੰ ਆਸ਼ੀਰਵਾਦ ਦੇਣਾ ਤੁਸੀਂ। ਇਹ ਕਹਿੰਦੇ ਵੀ ਕੋਈ ਨਾ, ਜਦੋਂ ਵੀ ਅੱਜ ਦਾ ਇਹਨਾਂ ਨੇ ਦਿਨ ਟਾਈਮ ਕੱਢਿਆ ਸੀਗਾ। ਅੱਜ ਪਹਿਲਾਂ ਸੰਗਤ ਆਈ ਹੋਈ ਹੈ ਬੜੀ, ਅੱਜ ਜਿਹੜਾ ਹੈ ਆਪਣਾ ਸੰਗਰਾਂਦ ਦਾ ਦਿਹਾੜਾ ਤੇ ਇੱਥੇ ਦੂਰੋਂ ਦੂਰੋਂ ਬੜੀ, ਅੰਮ੍ਰਿਤਸਰ ਤੋਂ ਬੜੀ ਦੂਰੋਂ ਦੂਰੋਂ ਇਲਾਕੇ ਦੀ ਸੰਗਤ ਇੱਥੇ ਪਹੁੰਚਦੀ ਹੈ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਇਸ ਬੱਚੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਹੈ। ਸੰਤਾਂ ਦਾ ਦਿਆ ਜਿਹੜਾ ਆਸ਼ੀਰਵਾਦ ਹੈ, ਉਹਨੂੰ ਤੁਸੀਂ ਹਰ ਉਹਦੇ ਤੇ ਭੇਜ ਕੇ ਉਹ ਕਰ ਰਹੇ ਹੋ, ਇਹ ਬਹੁਤ ਵੱਡੀ ਇੱਕ ਤੁਹਾਡਾ ਵੀ ਧੰਨਵਾਦ ਹੈ। ਸੋ ਆਹ ਸਾਰੇ ਜਿੰਨੇ ਕਲਾਕਾਰਾਂ ਦੀ ਸਾਡੀ ਬੈਠੀ ਆ, ਅਨੁਜ ਬੇਟਾ ਬੈਠਿਆ ਹੈ, ਦੇਖੋ ਇਹ ਵੀ ਗਾਇਕੀ ਦੇ ਜਿੰਨੇ ਵੀ ਭਜਨ ਹੈ, ਉਹ ਕਲਾਕਾਰੀ ਇੱਥੋਂ ਸਾਡੇ ਜੇ ਖੜੇ ਕਰੀਏ ਤਾਂ ਇੱਕ ਨਹੀਂ 100 ਕਲਾਕਾਰ ਇੱਥੇ ਖੜਾ ਹੋ ਜਾਏਗਾ 1 ਮਿੰਟ 'ਚ। ਸੋ ਇਹਨਾਂ ਸਾਰਿਆਂ ਦਾ ਆਪਸ 'ਚ ਬੜਾ ਤਾਲਮੇਲ ਹੈ ਔਰ ਚੰਗੇ ਪਾਸੇ ਲੱਗੇ ਹੋਏ ਹੈ। ਕੋਈ ਵੀ ਧਾਰਮਿਕ ਪ੍ਰੋਗਰਾਮ ਇੱਥੇ ਹੁੰਦਾ ਹੈ ਤਾਂ ਇਹ ਸਭ ਤੋਂ ਪਹਿਲਾਂ ਆਪਣਾ ਜਿਹੜਾ ਹੈ ਉਹਦੇ 'ਚ ਆਪਣੀ ਯੋਗਦਾਨ ਪਾਉਂਦੇ ਆ ਔਰ ਉਹਦੇ 'ਚ ਚੰਗੇ ਪਾਸੇ ਨੂੰ ਔਰ ਧਰਮ ਨਾਲ ਜੋੜਨ ਦਾ ਜਿਹੜਾ ਹੈ ਉਹ ਇਹ ਉਪਰਾਲਾ ਕਰ ਰਹੇ ਆ। ਸੋ ਮੈਂ ਸਾਰਿਆਂ ਦਾ ਸੰਤਾਂ ਦੇ ਚਰਨਾਂ 'ਚ ਆਸ਼ੀਰਵਾਦ ਆ, ਬਾਬਾ ਜੀ ਬੈਠੇ, ਸਭ ਦਾ ਧੰਨਵਾਦ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਔਰ ਇਹ ਬੱਚਾ ਚੜ੍ਹਦੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਸ ਬੱਚੇ ਦੇ ਬਾਰੇ ਤੇ ਜੋ ਸਾਡੇ ਸਿੱਖ ਕੌਮ ਦਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਉਸ ਨੂੰ ਸਮਰਪਿਤ ਕੁਝ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਭਾਰਤ ਦੇ ਵਿੱਚ ਆਇਆ ਕਿ ਭੀਸ਼ਮ ਪਿਤਾਮਾ ਜੀਆਂ ਦੇ ਅੱਗੇ ਧਰਮਪੁੱਤ ਯੁਧਿਸ਼ਠਰ ਨੇ ਪ੍ਰਸ਼ਨ ਰੱਖਿਆ ਕਿ ਪਿਤਾਮਾ, ਇਸ ਸ੍ਰਿਸ਼ਟੀ ਤੇ ਜਿਤਨੇ ਪ੍ਰਾਣੀ ਹੈ, ਦੋ ਹੱਥ ਦੋ ਪੈਰ ਸਾਰਿਆਂ ਦੇ ਲੱਗੇ ਹੈ। ਪਿਤਾਮਾ, ਇਹ ਛੋਟੇ ਬੜੇ, ਊਚ ਨੀਚ, ਗਰੀਬ ਅਮੀਰ, ਇਹ ਕਿਸ ਤਰ੍ਹਾਂ ਹੋ ਗਏ? ਯੁਧਿਸ਼ਠਰ ਨੇ ਪ੍ਰਸ਼ਨ ਰੱਖਿਆ ਭੀਸ਼ਮ ਪਿਤਾਮਾ ਜੀਆਂ ਦੇ ਅੱਗੇ। ਭੀਸ਼ਮ ਪਿਤਾਮਾ ਜੀ ਮਹਾਰਾਜ ਪੁਰਾਣਾਂ ਦੇ ਪ੍ਰਕਾਂਡ ਵਿਦਵਾਨ ਸੀ, ਬਹੁਤ ਵਧੀਆ ਉੱਤਰ ਦਿੱਤਾ। ਉਹਨਾਂ ਨੇ ਕਿਹਾ ਕਿ ਯੁਧਿਸ਼ਠਰ, ਪ੍ਰਾਣੀ ਆਪਣੇ ਕਰਮਾਂ ਦੇ ਅਨੁਸਾਰ ਰਾਜਾ, ਪਰਜਾ, ਗਰੀਬ, ਅਮੀਰ, ਫਕੀਰ, ਸੁਖੀ, ਦੁਖੀ, ਇਹ ਕਰਮਾਂ ਦੇ ਅਨੁਸਾਰ ਹੈ। ਹੱਥ ਦੋ ਪੈਰ ਇਹ ਬਰਾਬਰ ਲੱਗੇ ਹੈ, ਲੇਕਿਨ ਪ੍ਰਾਣੀ ਛੋਟੇ ਬੜੇ, ਰਾਜਾ, ਪਰਜਾ, ਗਰੀਬ, ਅਮੀਰ, ਸੁਖੀ, ਦੁਖੀ, ਇਹ ਸਾਰੇ ਆਪਣੇ ਕਰਮਾਂ ਦੇ ਅਨੁਸਾਰ ਹੈ। ਸੋ ਕਰਮਾਂ ਦੇ ਅਨੁਸਾਰ ਇਹ ਸੰਸਕਾਰ ਹੈ। ਧਰੁਵ 5 ਸਾਲ ਦਾ ਸੀ, ਪ੍ਰਹਲਾਦ 5 ਸਾਲ ਦਾ ਸੀ। ਛੋਟੇ ਛੋਟੇ ਬੱਚਿਆਂ ਦੇ ਮਹਾਰਾਣੀ ਮਦਾਲਸਾ, ਮੀਰਾ, ਇਸ ਤਰ੍ਹਾਂ ਦੀਆਂ ਹੋਰ ਭੀਲਣੀਆਂ ਬੜੀਆਂ ਚਰਚਾਵਾਂ ਆਉਂਦੀਆਂ, ਛੋਟੇ ਛੋਟਿਆਂ ਦੀਆਂ ਆ ਰਹੀਆਂ। ਤਾਂ ਇਹ ਸਾਹਿਬਜ਼ਾਦੇ ਵੀ ਛੋਟੇ ਛੋਟੇ ਸੀ। ਪੂਰਬਲੇ ਸੰਸਕਾਰ, ਪਹਿਲੇ ਜਨਮਾਂ ਦੀ ਤਪੱਸਿਆ ਕਰੀ, ਕੋਈ ਸਾਧਨਾ ਕਰੀ, ਚੰਗੇ ਪਰਿਵਾਰਾਂ ਦੇ ਵਿੱਚ ਜਨਮ ਹੋਏ ਵੇ। ਇਹ ਕਰਮਾਂ ਦੇ ਅਨੁਸਾਰ ਹੁੰਦੇ, ਕਰਮਾਂ ਦੇ ਅਨੁਸਾਰ ਇਹ ਅੱਛੀਆਂ ਕੁਲਾਂ 'ਚ ਜਨਮ ਹੁੰਦੇ ਆ, ਕਰਮਾਂ ਦੇ ਅਨੁਸਾਰ ਅੱਗੇ ਰਾਸਤਾ ਮਿਲਦਾ। ਇਸ ਕਰਕੇ ਸਾਹਿਬਜ਼ਾਦੇ ਤਾਂ ਥੇ ਬੜੇ ਘਰ ਦੇ, ਰੱਬ ਦੇ ਘਰ ਦੇ ਥੇ, ਮਹਾਰਾਜ ਦਾ ਰੂਪੇ ਤੇ, ਪਰ ਇਹ ਜਿਹੜੇ ਪਰਿਵਾਰ ਹੈ, ਜਿਵੇਂ ਸਾਡੇ ਜਸ਼ਨ ਸਿੰਘ ਜੀ ਹੈ, ਇਸ ਤਰ੍ਹਾਂ ਪਰਿਵਾਰ ਪਿਛਾਂ ਤੇ ਜੁੜੇ ਆ ਰਹੇ ਰੱਬ ਦੇ ਨਾਲ, ਮਹਾਰਾਜ ਜੀਆਂ ਦੇ ਨਾਲ। ਸੋ ਇਹਨਾਂ ਦੇ ਪਰਿਵਾਰਾਂ ਦੇ ਸੰਸਕਾਰ ਪਿੱਛੇ ਤੇ ਵਧੀਆ, ਇਹ ਪੂਰਬਲੇ ਸੰਸਕਾਰ ਇਸ ਬੱਚੇ ਦੇ। ਪਹਿਲਾਂ ਮਾਂ ਪਿਓ ਦੇ, ਦਾਦੇ ਦੇ ਸੰਸਕਾਰ ਵਧੀਆ ਸੀ, ਮਾਂ ਪਿਓ ਦੇ ਸੰਸਕਾਰ ਵਧੀਆ ਹੋ ਗਏ, ਉਹੀ ਸੰਸਕਾਰ ਇਸ ਬੱਚੇ ਦੇ ਵਿੱਚ ਤੇ ਬਹੁਤ ਵਧੀਆ ਸੰਸਕਾਰ ਹੈ। ਗਾਂਹ ਨਿਕਲਣਾ ਇਸ ਬਾਲਕ ਨੇ, ਛੋਟੇ ਛੋਟੇ ਬਾਲਕੇ ਅੱਗੇ ਗਾਂਹ ਨੂੰ ਨਿਕਲੇ, ਭਗਤ ਸਿੰਘ ਜੀ ਹੋਏ, ਹੋਰ ਹੋਏ, ਅਰਜਨ ਹੋਇਆ, ਇਸ ਤਰ੍ਹਾਂ ਬਹੁਤ ਆਏ, ਭਤੂ ਹੋਇਆ, ਪ੍ਰਹਲਾਦ ਹੋਇਆ, ਭੀਲਣੀ ਹੋਈ, ਮੀਰਾ ਹੋਏ, ਬਹੁਤ ਜਣੇ ਨਾਂ, ਬਹੁਤਿਆਂ ਦੇ ਨਾਂ ਦੇ ਸਾਡੇ ਗ੍ਰੰਥਾਂ 'ਚ। ਇਹ ਪਹਿਲੇ ਜਨਮਾਂ ਦੇ ਸੰਸਕਾਰ ਤੇ ਅੱਗੇ ਨੂੰ ਵੱਧਦੇ ਚਲੇ ਗਏ। ਲੋਕਾਂ ਨੇ ਸੁਰਗਾਂ ਕੱਢ ਲਈਆਂ ਪਹਾੜਾਂ ਦੇ ਵਿੱਚ, ਸਮੁੰਦਰਾਂ ਦੇ ਵਿੱਚ ਉਤਰ ਗਏ। ਉਹ ਤੁਰੇ ਰਹੇ, ਥੋੜ੍ਹੇ ਥੋੜ੍ਹੇ ਤੁਰਦੇ ਤੁਰਦੇ ਅੱਗੇ ਜਾ ਕੇ ਮਾਰਗ ਨੂੰ ਤੈਅ ਕਰ ਗਏ। ਸੋ ਬਹੁਤ ਅੱਛੇ ਮਾਰਗ ਤੇ ਲੱਗਿਆ, ਬੜੇ ਵਧੀਆ ਰਸਤੇ ਤੇ ਪਿਆ ਬਾਲਕ। ਬਹੁਤ ਵਧੀਆ। ਮਹਾਰਾਜ ਜੀ ਦੀ ਕਿਰਪਾ ਇਹਨਾਂ ਪਰਿਵਾਰਾਂ ਤੇ, ਇੱਦਾਂ ਹੀ ਮਹਾਰਾਜ ਇਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਆਪ ਜੀ ਸਵਾਲ ਕਰਦੇ ਹੋ ਕਿ ਇਹਨਾਂ ਦਿਨਾਂ ਵਿੱਚ ਹੀ ਕਿਉਂ ਐਸੀਆਂ ਵਾਰਾਂ ਜਾਂ ਧਾਰਮਿਕ ਗੀਤ ਕਿਉਂ ਕੱਢੇ ਜਾਂਦੇ ਨੇ, ਕਿਉਂਕਿ ਇਹ ਦਿਨ ਐਸੇ ਨੇ, ਇਹਨਾਂ ਦਿਨਾਂ ਵਿੱਚ ਜੋ ਸ਼ਹੀਦੀਆਂ ਹੋਈਆਂ ਨੇ, ਸਭ ਤੋਂ ਘੱਟ ਉਮਰ, ਠੀਕ ਹੈ, ਆਪਾਂ ਸਰੀਰ ਦੀ ਉਮਰ ਦੇਖਦੇ ਹਾਂ, ਪਰ ਉਹਨਾਂ ਦੀ ਜੋ ਭਜਨ ਬੰਦਗੀ, ਉਹਨਾਂ ਦੀ ਕਮਾਈ ਹੈ ਜੋ, ਉਹਨਾਂ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ, ਚਾਰੇ ਸਾਹਿਬਜ਼ਾਦੇ, ਜਿਸ ਤਰ੍ਹਾਂ ਭਾਈ ਜਸ਼ਨ ਸਿੰਘ ਜੀ, ਇਹਨਾਂ ਦੇ ਪਿਤਾ ਜੀ, ਇਹਨਾਂ ਦੇ ਦਾਦਾ ਜੀ ਤੇ ਬੜੀ ਰਤਵਾੜਾ ਸਾਹਿਬ ਵਾਲੇ ਸੰਤ ਜੀ ਮਹਾਰਾਜ ਪਰਮ ਪੂਜੈ ਬੀਜੀ ਜੀ, ਉਹਨਾਂ ਦੀ ਕਿਰਪਾ ਏ। ਮੈਂ ਵੀ ਰਤਵਾੜਾ ਸਾਹਿਬ ਵਾਲੇ ਸੰਤ ਜੀ ਮਹਾਰਾਜ, ਉਹਨਾਂ ਦੀ ਕਿਰਪਾ ਨਾਲ ਕੀਰਤਨ ਕਰਨ ਜਾਂਦੇ। ਇੰਨੀ ਉਮਰ ਵਿੱਚ ਵੀ ਇਹਨਾਂ ਦੇ ਦਾਦਾ ਜੀ ਬੜੀ ਦੂਰ ਦੂਰ ਤੱਕ ਸਾਡੇ ਨਾਲ ਜਾਂਦੇ ਨੇ। ਜਿਸ ਤਰ੍ਹਾਂ ਇਸ ਪਰਿਵਾਰ 'ਤੇ ਕਿਰਪਾ ਏ, ਇਸੇ ਤਰ੍ਹਾਂ ਹੀ ਜੇ ਆਪਾਂ ਦੇਖੀਏ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਮਹਾਰਾਜ ਜੀ ਦੀ ਇਹਨਾਂ ਨੇ ਵਾਰ ਗਾਈ ਹੈ। ਉਹਨਾਂ ਦੇ ਦਾਦਾ ਜੀ ਨੂੰ ਜੇ ਆਪਾਂ ਦੇਖੀਏ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਘੱਲੂ ਮੈਂ ਸਾਕਾ। ਕਿਉਂਕਿ ਆਪ ਜਾ ਕੇ ਚਾਂਦਨੀ ਚੌਂਕ ਵਿੱਚ ਉਹਨਾਂ ਨੇ ਸ਼ਹੀਦੀ ਦਿੱਤੀ। ਫਿਰ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਤਕਰੀਬਨ 8.75 ਸਾਲ ਦੀ ਉਮਰ ਵਿੱਚ ਜਿਨ੍ਹਾਂ ਨੇ ਆਪਣੇ ਪਿਤਾ ਦੀ ਕੁਰਬਾਨੀ ਦਿੱਤੀ। ਫਿਰ ਸਾਰਾ ਸਰਬੰਸ ਵਾਰਿਆ, ਛੋਟੇ ਛੋਟੇ ਬੱਚੇ ਵਾਰੇ। ਜੇ ਅੱਜ ਆਪਾਂ ਘਰਾਂ ਵਿੱਚ ਸੇਫ ਬੈਠੇ ਹਾਂ ਤਾਂ ਇਹ ਸਾਹਿਬਜ਼ਾਦਿਆਂ ਦੀ ਬਦੌਲਤ ਹੈ, ਨਹੀਂ ਤਾਂ ਆਪਾਂ ਗੁਲਾਮ ਹੁੰਦੇ। ਜਿਸ ਤਰ੍ਹਾਂ ਜੇ ਪਿਤਾ ਦਸ਼ਮੇਸ਼ ਨਾ ਹੁੰਦਾ, ਇਹ ਦੇਸ਼ ਦੇਸ਼ ਨਾ ਹੁੰਦਾ। ਇਹ ਗੁਰੂ ਕਲਗੀਧਰ ਪਿਤਾ ਜੀ ਦੀ ਕਿਰਪਾ ਹੈ। ਠੀਕ ਹੈ, ਇੱਕ ਸਮਾਂ ਹੁੰਦਾ, ਇਹਨਾਂ ਦਿਨਾਂ ਵਿੱਚ ਆਪਾਂ ਯਾਦ ਕਰਦੇ ਹਾਂ, ਪਰ ਸਾਨੂੰ ਚਾਹੀਦਾ ਕਿ ਹਰ ਰੋਜ਼, ਹਰ ਰੋਜ਼ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਬਹੁਤ ਸਾਰੇ ਐਸੇ ਨੇ ਜਿਹੜੇ ਹਰ ਟਾਈਮ ਉਹਨਾਂ ਨੂੰ ਯਾਦ ਰੱਖਦੇ ਨੇ, ਕਿਉਂਕਿ ਐਸਾ ਸੰਸਾਰ ਉੱਤੇ ਮੈਂ ਤਾਂ ਇਹੀ ਕਹੂੰਗਾ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਮਹਾਰਾਜ, ਚਾਰੇ ਸਾਹਿਬਜ਼ਾਦੇ, ਇਹਨਾਂ ਵਰਗਾ ਹੋਣਾ ਬਹੁਤ ਮੁਸ਼ਕਲ ਹੈ। ਦੇਖੋ, ਜਦੋਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਹੈ, ਗੁਰੂ ਕਲਗੀਧਰ ਪਿਤਾ ਜੀ ਉਹ ਖੁਸ਼ ਹੁੰਦੇ ਨੇ। ਅੱਜ ਤੱਕ ਕਿਸੇ ਵੀ ਇਤਿਹਾਸ ਵਿੱਚ ਇਹ ਨਹੀਂ ਆਇਆ ਕਿ ਦਸ਼ਮੇਸ਼ ਪਿਤਾ ਜੀ ਨੇ ਕਿਤੇ ਗਿਲਾ ਕੀ ਸ਼ਿਕਵਾ ਕੀਤਾ ਹੋਵੇ ਕਿ ਮੈਂ ਆਪਣਾ ਦੇਸ਼ ਕੌਮ ਉੱਤੇ ਸਰਬੰਸ ਵਾਰ ਦਿੱਤਾ। ਗੁਰੂ ਮਹਾਰਾਜ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ, ਉਸ ਤੋਂ ਬਾਅਦ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਆਪ ਜੀ ਦੀ ਕਿਰਪਾ ਨਾਲ ਮੇਰੇ ਛੋਟੇ ਛੋਟੇ ਬੱਚਿਆਂ ਨੂੰ ਔਰੰਗਜ਼ੇਬ ਵਰਗੇ ਸਮੇਂ ਦੀਆਂ ਸਰਕਾਰਾਂ, ਸੂਬੇ ਸਰਹੰਦ ਵਰਗੇ ਮੇਰੇ ਬੱਚਿਆਂ ਨੂੰ ਡੁਲਾ ਨਹੀਂ ਸਕੇ, ਹੈ ਨਾ। ਇਸ ਕਰਕੇ ਇਸ ਬੱਚੇ 'ਤੇ ਗੁਰੂ ਮਹਾਰਾਜ ਜੀ ਦੀ ਬੜੀ ਕਿਰਪਾ ਹੈ। ਮੈਂ ਤਾਂ ਇਹ ਕਹੂੰਗਾ ਕਿ 5 ਸਾਲ ਪਹਿਲਾਂ ਤਕਰੀਬਨ ਰਤਵਾੜਾ ਸਾਹਿਬ ਵਾਲੇ ਸੰਤ ਜੀ ਮਹਾਰਾਜ ਪਰਮ ਪੂਜੈ ਬੀਜੀ, ਉਹਨਾਂ ਦੇ ਨਿਵਾਸ ਸਥਾਨ 'ਤੇ ਸੰਤ ਬਾਬਾ ਮਲਕੀਤ ਸਿੰਘ ਜੀ ਭੱਠੇ ਵਾਲੇ, ਤਕਰੀਬਨ 38 ਸਾਲ ਉਹਨਾਂ ਨੇ ਰਤਵਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਨਿਵਾਸ ਸਥਾਨ 'ਤੇ ਉਹਨਾਂ ਨੇ ਸੇਵਾ ਕੀਤੀ। ਉਹਨਾਂ ਦੇ ਬਚਨਾਂ ਅਨੁਸਾਰ ਅਸੀਂ ਮੁੱਲਾਂਪੁਰ ਸੰਤ ਬਾਬਾ ਮਲਕੀਤ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਖੋਲ੍ਹੀ ਹੋਈ ਹੈ। ਉੱਥੇ ਸਾਡੇ ਕੋਲੇ ਬੱਚਾ ਤਕਰੀਬਨ 5 ਸਾਲ ਪਹਿਲਾਂ ਕਾਫੀ ਦੇਰ ਆਉਂਦਾ ਰਿਹਾ, ਕਿਉਂਕਿ ਮਹਾਰਾਜ ਜੀ ਦੀ ਕਿਰਪਾ ਨਾਲ ਇਹਨੂੰ ਸੁਰ ਗਿਆਨ ਬਹੁਤ ਹੈ ਸ਼ੁਰੂ ਤੋਂ ਹੀ। ਸਾਡੇ ਕੋਲ ਹੋਰ ਵੀ ਬੱਚੇ ਆਉਂਦੇ ਨੇ ਅਕੈਡਮੀ 'ਚ, ਆਪਾਂ ਬਾਰ-ਬਾਰ ਜਿਸ ਤਰ੍ਹਾਂ ਆਪਾਂ ਸਿਖਾਈ ਜਾਂਦੇ ਹਾਂ, ਇਸ ਤਰ੍ਹਾਂ ਸਿੱਖਿਆ ਇਸ ਤਰ੍ਹਾਂ, ਪਰ ਇਹਨੂੰ ਇੱਕ ਵਾਰੀ ਜੋ ਦੱਸ ਦਿੰਦੇ ਸੀ ਇਹਨੂੰ ਉਹੀ ਯਾਦ ਹੋ ਜਾਂਦਾ ਸੀ। ਬਾਕੀ ਭਾਈ ਗੁਰਦਾਸ ਸਿੰਘ ਜੀ ਹੈ ਇਹਨਾਂ ਦੇ ਪਿਤਾ ਜੀ, ਉਹਨਾਂ 'ਤੇ ਬੜੀ ਕਿਰਪਾ ਹੈ। ਉਹਨਾਂ ਨੂੰ ਤਕਰੀਬਨ 30-35 ਸਾਲ ਹੋ ਗਏ ਮਿਊਜ਼ਿਕ ਦੀ ਲਾਈਨ ਵਿੱਚ ਲੱਗੇ ਨੇ, ਉਹਨਾਂ ਦਾ ਵੀ ਬਹੁਤ ਬੜਾ ਹੱਥ ਹੈ। ਸੋ ਮੈਂ ਇਹੀ ਗੁਰੂ ਮਹਾਰਾਜ ਜੀ ਅੱਗੇ, ਸਾਹਿਬਜ਼ਾਦਿਆਂ ਅੱਗੇ ਹੀ ਅਰਦਾਸ ਬੇਨਤੀ ਕਰੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਬੱਚੇ 'ਤੇ ਇਸੇ ਤਰ੍ਹਾਂ ਹੀ ਕਿਰਪਾ ਰੱਖਣ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਗਤ ਸ਼ੁਰੂ ਤੋਂ ਮਿਲਦੀ ਹੋਵੇ ਬੱਚੇ ਨੂੰ, ਹਾਂ ਬੱਚੇ ਬੰਦੇ ਨੂੰ ਹੋਰ ਨੂੰ ਵੀ, ਉਹ ਤਾਰ ਦਿੰਦੀ ਹੈ ਜੀ। ਹਾਂਜੀ, ਜੇ ਪੁੱਠੇ ਪਾਸੇ ਨੂੰ ਲੱਗ ਗਏ, ਅਸੀਂ ਸਿੱਧੇ ਲਾਏ ਸ਼ੁਰੂ ਤੋਂ ਲੱਗੇ ਵੇ ਸੀ, ਅਸੀਂ ਪਾਸੇ ਜਾਣ ਹੀ ਨਹੀਂ ਦਿਆ ਜੀ ਆਪਣੇ ਗੇੜ ਮੈਂ।
ਹੂੰ। ਇਹ ਬਚਪਨ ਤੋਂ ਤਾਂ ਸ਼ੁਰੂ ਤੋਂ ਹੀ ਲੱਗਿਆ, ਕਦੇ ਭੇਟਾਂ ਵੀ ਗਾਉਂਦਾ ਹੈ ਮੁੰਡਾ ਤੇ ਧਾਰਮਿਕ ਟਰੈਕ ਵੀ ਗਾਉਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਮੇਰਾ ਸਵਾਲ ਸੀ ਕਿ ਵੱਡੇ ਹੋ ਕੇ ਕਈ ਵਾਰ ਸਾਨੂੰ ਲੋਕ ਨਹੀਂ ਸਾਥ ਦਿੰਦੇ ਜਾਂ ਸਾਡੇ ਸਿੱਖ ਪ੍ਰਚਾਰਕ ਸਾਥ ਨਹੀਂ ਦਿੰਦੇ ਕਿ ਸਾਡੇ ਬੱਚਿਆਂ ਨੂੰ ਕਲਚਰ ਪ੍ਰੋਗਰਾਮ ਵੱਲ ਜਾਣਾ ਪੈ ਜਾਂਦਾ।
ਉਹ ਤਾਂ ਹੁਣ ਹੈ ਤਾਂ ਗਲਤ ਹੈ ਜੀ ਉਹ।
ਹਾਂਜੀ।
ਹਾਂ, ਪਰ ਅਵੇਜ ਕਰਨਾ ਚਾਹੀਦਾ ਥੋੜ੍ਹਾ ਜਿਹਾ, ਇਹੀ ਗੱਲ ਨਹੀਂ ਹੈ, ਇੱਦਾਂ ਹੀ ਰੱਖਣਾ ਚਾਹੀਦਾ ਆਪਣਾ ਜਿੰਨਾ ਵੀ ਹੈ, ਜੋ ਮਿਲਣਾ ਮਹਾਰਾਜ ਨੇ ਉਰੀ ਤੋਂ ਦੇਣਾ।
ਹੂੰ ਹੂੰ।
ਹਾਂਜੀ, ਤਾਂ
ਤੁਹਾਡੇ ਹਿਸਾਬ ਨਾਲ ਵੀ ਮਤਲਬ ਜਿਹੜਾ ਕਲਾਕਾਰ ਹੈ ਉਹਨੂੰ ਆਪਣੇ ਇਰਾਦੇ ਪਰ ਦ੍ਰਿੜ ਰਹਿਣਾ ਚਾਹੀਦਾ, ਸਮਾਂ ਤਾਂ ਬਦਲਦਾ ਰਹਿੰਦਾ ਹੈ।
ਹਾਂ ਜੀ, ਪੂਰਾ ਅੱਧਾ ਚਾਹੀਦਾ ਆਪਣਾ।
ਅੱਜ ਦੇ ਦਿਨ ਬਾਰੇ ਕੀ ਕਹੋਗੇ, ਅੱਜ ਤੁਹਾਡੇ ਪੋਤੇ ਦਾ ਜੋ ਇਹ Song release ਹੋਇਆ?
ਉਹ ਤਾਂ ਮਹਾਰਾਜ ਬਹੁਤ ਮਹਾਰਾਜ ਗੁਰੂ ਨੇ ਕਿਰਪਾ ਕਰੀ ਹੈ, ਬਾਬਾ ਵਰਿਆਮ ਸਿੰਘ ਨੇ, ਲਖਮੀਰ ਸਿੰਘ ਨੇ, ਬਾਬਾ ਜੀ ਬੈਠੇ ਰਣਜੀਤ ਸਿੰਘ ਜੀ, ਇਹਨਾਂ ਕੇ ਲੱਗੇ ਵੇ ਬਾਬਾ ਜੀ ਦੇ ਹੁਕਮ 'ਤੇ।
ਹੂੰ ਹੂੰ।
ਹਾਂਜੀ, ਵਰਿਆਮ ਸਿੰਘ ਦੇ ਸ਼ੁਰੂ ਤੋਂ ਲੱਗੇ ਪਏ ਜੀ।
ਠੀਕ ਹੈ ਜੀ।
ਹਾਂਜੀ, ਉਰੇ ਹਾਂਜੀ, ਉਰੇ ਤੰਬਾਕੂ ਬੀਜ ਰਹੇ ਤੇ ਸਾਰੇ ਇਲਾਕੇ ਮਾ, ਕੁਛ ਨਹੀਂ ਤਾਂ ਇਹ ਆਪਣਾ ਉਰੇ ਜੀਨ ਮੈਂ ਕੁਛ ਨਹੀਂ ਤਾਂ ਹੁੰਦਾ।
ਸੰਤਾਂ ਦੀ ਸੰਗਤ ਵਿੱਚ ਸੀ ਸ਼ੁਰੂ ਤੋਂ। ਹੂੰ ਹੂੰ
ਇਹ ਬਾਬਾ ਜੀ ਨੇ, ਮਹਾਰਾਜ ਨੇ ਕਿਰਪਾ ਕਰੀ ਹੈ ਵਰਿਆਮ ਸਿੰਘ ਨੇ।
ਹੂੰ।
ਹਾਂ, ਉਹ ਵੀ ਦੇਖ ਲਓ, ਦਿਖਾ ਦਿਓ ਹੁਣ ਕੋਈ ਵੀ ਖੇਤ ਦੇ ਵਿੱਚ ਇੰਨਾ ਵੀ ਨਹੀਂ ਹੈ ਡੱਕਾ।
ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਤੁਸੀਂ?
ਸੰਨ ਤਾਂ ਮੇਰੇ ਕੋਲ ਯਾਦ ਨਹੀਂ ਹੈ ਜੀ,
ਸਾਲ ਕਿੰਨੇ ਕੁ ਸਾਲ ਪੁਰਾਣੀ?
40 ਕੁ ਸਾਲ ਹੋ ਗਏ ਜੀ।
40 ਸਾਲ।
ਹਾਂ ਜੀ,
ਅੱਛਾ, ਉਹ ਤੋਂ ਬਾਅਦ ਮਤਲਬ ਜਦੋਂ ਤੋਂ ਇਹ ਸਥਾਨ ਸਥਾਪਿਤ ਹੋਇਆ ਉਹ ਤੋਂ ਬਾਅਦ ਇਹ ਖੇਤੀ ਬੰਦ ਹੋ ਗਈ।
ਹਾਂ ਹਾਂ ਜੀ, ਹਾਂ, ਫੇਰ ਹੋ ਗਈ, ਹੌਲੀ ਹੌਲੀ ਹੋਈ ਹੈ ਜੀ। ਹਾਂ ਜੀ,
ਹੁਣ ਸੁਨੇਹਾ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਜਿੱਦਣ ਮੈਂ ਅੰਮ੍ਰਿਤ ਛਕਿਆ ਜੀ, ਤੁਹਾਡਾ ਪਿੰਡ ਦੇ ਵਿੱਚ ਆ ਤੁਹਾਡਾ ਸਾਹਿਬ ਦਾ ਬਣਿਆ ਨਹੀਂ ਹੁੰਦਾ ਜੀ, ਆਏ ਬਾਬਾ ਜੀ ਆਏ ਵੇ ਤੇ ਜਣੀ।
ਹਾਂਜੀ। ਹੂੰ। ਸਥਾਨ ਬਣਿਆ ਨਹੀਂ ਸੀ।
ਹਾਂ ਜੀ, ਫਿਰ ਦੀਵਾਨ ਲਾਉਂਦੇ ਜਣੀ ਸਾਰੇ ਪਿੰਡਾਂ ਮਾ।
ਹੂੰ।
ਤੁਹਾਡਾ ਸਾਹਿਬ 550 ਬੰਦੇ ਨੇ ਫਿਰ ਅੰਮ੍ਰਿਤ ਛਕਿਆ ਜੀ।
ਅੱਛਾ ਜੀ।
ਹਾਂਜੀ, ਪੰਜ ਪਿਆਰਿਆਂ ਨੇ ਮੈਨੂੰ ਹੁਕਮ ਕਰਿਆ ਵੀ ਭਾਈ ਦੋਏ ਟਾਈਮ ਮੱਥਾ ਟੇਕਣਾ ਆਪਣਾ ਗੁਰੂ ਗ੍ਰੰਥ ਸਾਹਿਬ ਕੇ, ਹੋਰ ਹਾਂ ਪੱਕੇ ਰਹਿਣਾ। ਜਿਸ ਦਿਨ ਮੈਂ ਪਹਿਲੇ ਦਿਨ ਗਿਆ ਜੀ ਗੁਰਦੁਆਰੇ ਵਿੱਚ, ਮੈਨੂੰ ਜਿਹੜਾ ਉਹਦਾ ਸੇਵਕ ਦਾ ਪੌਠੀ ਉਹਦਾ ਜੀ ਫੌਜੀ ਦਾ ਇੱਕ ਪਾਰਟੀ, ਉਹਨਾਂ ਕਰਿਆ ਮੈਨੂੰ ਚਾਬੀਆਂ ਫੜਾ ਦੀਆਂ ਜੀ।
ਹੂੰ।
ਮੈਂ ਫੜਾਨਾ, ਮੈਂ ਬੜਾ ਤਿੰਨ ਵੇਲੀ ਕਹਿ ਲਿਆ, ਮੈਂ ਮੈਨੂੰ ਨਹੀਂ ਬਾਈ ਇਹਨੇ ਪਤਾ ਨਾ ਮੈਂ ਗੱਲ ਸੁਣਨਾ ਹੁੰਦਾ ਨਾ ਮੈਨੂੰ ਪਾਠ ਕਰਨਾ ਹੁੰਦਾ।
ਹੂੰ।
ਮੈਂ ਕਿਹਾ ਮਿਹਰਬਾਨੀ ਹੁਣ ਮੈਂ ਗੇਜ ਮੈਂ ਪਾ ਦੀਆਂ ਜੀ ਸਾਰੇ। ਮੈਂ ਕਿਹਾ ਕੋਈ ਨਹੀਂ, ਮਹਾਰਾਜ ਨੇ ਦਿਆ ਸਤਿਕਾਰ ਕਰਿਆ, ਇਹ ਜਿਹਾ ਸਤਿਕਾਰ ਦਿਆ ਜੀ ਉਹਨਾਂ ਨੇ।
ਹੂੰ।
ਆਹ ਜਿਹੜਾ ਤੁਹਾਡਾ ਬਣਿਆ ਬਣਾ ਜੀ ਆਹ ਨਾਨਕਸਰ ਦਰਬਾਰ ਆ, ਨਾਨਕ ਦਰਬਾਰ, ਉਹਨਾਂ ਦੀ ਕਿਰਪਾ ਦੇ ਹੋਇਆ ਜੀ ਸਾਰਾ ਨਾਨਕ ਦਰਬਾਰ।
ਹੂੰ। ਤੁਹਾਡੇ ਕਹਿਣ ਦਾ ਭਾਵ ਹੈ ਜਦੋਂ ਤੇ ਇਹ ਸੰਤਾਂ ਦਾ ਇਹ ਸਥਾਨ ਬਣਿਆ ਉਸ ਸਮੇਂ ਤੋਂ ਥੋੜ੍ਹਾ ਇਸ ਇਲਾਕੇ ਦੇ ਵਿੱਚ ਬਦਲਾਅ ਆਇਆ।
ਹਾਂ ਜੀ, ਖਾਸਾ ਆਇਆ ਜੀ ਬੋਲਾ, ਹਾਂ ਪੂਰਾ ਹੋਇਆ ਜੀ।
ਠੀਕ ਹੈ ਜੀ, ਸ਼ੁਕਰੀਆ। ਕੀ ਨਾਂ ਜੀ ਆਪਣਾ?
ਮੇਰਾ ਧਿਆਨ ਨਿਮਾਣਾ ਜੀ।
ਧਿਆਨ ਨਿਮਾਣਾ।
ਹਾਂਜੀ,
ਨਿਮਾਣਾ ਸਾਹਿਬ, ਤੁਹਾਡੇ ਵੱਲੋਂ ਰਚਨਾ ਕੀਤੀ ਗਈ ਹੈ ਇਸ ਵਾਰ ਦੀ, ਕੀ ਇਸ ਵਾਰ ਦੇ ਵਿੱਚ ਪੇਸ਼ ਕੀਤਾ ਗਿਆ ਹੈ? ਕੀ ਇਸ ਤੋਂ ਪਹਿਲਾਂ ਵੀ ਇਹੋ ਜਿਹੇ ਟਰੈਕ ਤੁਹਾਡੇ ਵੱਲੋਂ ਲਿਖੇ ਗਏ ਨੇ?
ਬਿਲਕੁਲ ਲਿਖੇ ਗਏ ਹੈ ਜੀ, ਪਰ ਜਿਹੜਾ ਇਹ ਟਰੈਕ ਲਿਖਿਆ ਗਿਆ ਸੀਗਾ ਇਹ 2 ਸਾਲ ਪਹਿਲਾਂ ਲਿਖਿਆ ਸੀਗਾ। ਮੈਂ ਸੋਚ ਰਿਹਾ ਸੀ ਕਿ ਕੋਈ ਇਹੋ ਜਿਹੀ ਆਵਾਜ਼ ਮਿਲੇ ਕਿ ਹਾਂ ਮੇਰੇ ਦਿਲ ਨੂੰ ਵੀ ਲੱਗੇ ਅਤੇ ਸੰਗਤ ਦੇ ਵੀ ਦਿਲ ਨੂੰ ਲੱਗੇ, ਅਤੇ ਉਸ ਆਵਾਜ਼ ਦੇ ਵਿੱਚ ਮੈਨੂੰ ਜਸ਼ਨ ਸੁਮਨ ਮਿਲਿਆ ਅਤੇ ਮੈਨੂੰ ਬੜੀ ਖੁਸ਼ੀ ਹੈ। ਇਸਨੇ ਬੜਾ ਠੋਕ ਕੇ ਗਾਇਆ, ਵਧੀਆ ਗਾਇਆ, ਅਤੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜਾਂ ਇਹਦੇ ਹਾਣ ਦੇ ਬੱਚੇ ਹੈ, ਉਹਨਾਂ ਨੂੰ ਵੀ ਪ੍ਰੇਰਨਾ ਮਿਲੇਗੀ ਕਿ ਅਸੀਂ ਵੀ ਇੱਦਾਂ ਦਾ ਕੁਛ ਕਰੀਏ ਅਤੇ ਨਸ਼ਿਆਂ ਤੋਂ ਦੂਰ ਹੋ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰੀਏ।
ਵੱਡਾ ਸਵਾਲ ਹੈ ਕਿ ਜੇਕਰ ਕਲਾਕਾਰ ਨੂੰ ਜਿਸ ਤਰ੍ਹਾਂ ਦੀ ਬਿਰਤੀ ਦਾ ਅੱਜ ਇਹ ਬੱਚਾ ਜੇ ਧਾਰਮਿਕ ਬਿਰਤੀ ਦਾ ਗਾ ਰਿਹਾ ਤਾਂ ਇਸ ਨੂੰ ਐਸੇ ਤਰ੍ਹਾਂ ਅੱਗੇ ਤੱਕ ਲਿਜਾਣਾ ਹੋਵੇ ਤਾਂ ਤੁਹਾਡੇ ਵਰਗੇ ਜੋ ਰਚੇਤਾ ਨੇ ਉਹਨਾਂ ਦੀ ਲੋੜ ਹੈ, ਸੰਗੀਤਕਾਰਾਂ ਦੀ ਲੋੜ ਹੈ। ਕਈ ਵਾਰ ਲੱਚਰਤਾ ਮਤਲਬ ਪਰੋਸਣ ਦੀ ਵੀ ਗੱਲ ਕਰੀ ਜਾਂਦੀ ਹੈ ਕਿ ਇਹਨਾਂ ਨੂੰ ਬਹਿਲਾ ਕੇ ਉਹ ਵੀ ਗਵਾਇਆ ਜਾਂਦਾ, ਕੀ ਲੱਗਦਾ ਕਿ ਇਹ ਗਲਤ ਹੈ ਜਾਂ ਸਹੀ ਹੈ?
ਬਿਲਕੁਲ ਬਿਲਕੁਲ ਨਹੀਂ, ਆਪਾਂ ਇਸ ਬੱਚੇ ਨੂੰ ਆਪਣੀ ਲਾਈਨ 'ਤੇ ਰੱਖਣਾ। ਦੂਜੀ ਗੱਲ, ਆਪਣੇ ਮਾਤਾ ਪਿਤਾ ਦਾ ਆਗਿਆਕਾਰੀ ਬੱਚਾ ਇਹ। ਉਮੀਦ ਇਸ ਤੋਂ ਇਹੀ ਹੈ ਕਿ ਇਹ ਕਦੇ ਵੀ ਭਟਕੇਗਾ ਨਹੀਂ ਆਪਣੇ ਰਾਹਾਂ ਤੋਂ, ਹੈ ਨਾ। ਅਤੇ ਲੱਚਰਤਾ ਤੋਂ ਦੂਰ ਰਹਿਣ ਦੀ ਗੱਲ ਤਾਂ ਤੁਸੀਂ ਨੋਰਮਲ ਜਾਣਦੇ ਕਿ ਸਭ ਨੂੰ ਹੀ ਰਹਿਣਾ ਚਾਹੀਦਾ ਦੂਰ, ਪਰ ਅੱਜ ਕੱਲ੍ਹ ਯਾਰ ਮਾਹੌਲ ਇੱਦਾਂ ਦਾ ਆ ਗਿਆ ਕਿ ਲੱਚਰਤਾ ਬਿਨਾਂ ਗੱਲ ਨਹੀਂ ਬਣਦੀ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਵੀ ਇਹ ਭਾਰੂ ਤਾਂ ਪੈ ਰਹੀ ਨਾ ਸਾਡੇ ਸੱਭਿਆਚਾਰ 'ਤੇ?
ਸੋ ਭਾਰੂ ਪੈ ਰਹੀ ਹੈ, ਪਰ ਆਪਾਂ ਮੋੜ ਕੇ ਲਿਆਉਣ ਦੀ ਜ਼ਿੰਮੇਵਾਰੀ ਜਿੰਨੇ ਵੀ ਲੇਖਕ ਹੈ, ਗੀਤਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਕਿ ਆਪਾਂ ਪੰਜਾਬ ਨੂੰ ਆਪਣਾ ਪੰਜਾਬ ਬਣਾ ਕੇ ਦੁਬਾਰਾ ਫਿਰ ਪੰਜਾਬ ਬਣਾਉਣਾ ਅਤੇ ਚੰਗੀਆਂ ਚੀਜ਼ਾਂ ਲਿਖ ਕੇ ਬੱਚਿਆਂ ਨੂੰ ਦਈਏ, ਸਿੰਗਰਾਂ ਨੂੰ ਦਈਏ, ਤਾਂ ਕਿ ਉਹ ਅੱਗੇ ਜਾ ਕੇ ਕਿਸੇ ਦੇ ਬੱਚੇ ਦੇ ਉੱਤੇ ਗਲਤ ਅਸਰ ਨਾ ਪਵੇ।
ਮੈਸੇਜ ਕੀ ਦੇਣਾ ਚਾਹੋਗੇ ਖਾਸ ਕਰ ਅੱਜ?
ਮੈਸੇਜ ਇਹੀ ਦਊਂਗਾ ਜੀ ਕਿ ਜਿਵੇਂ ਸਾਡੇ ਜਸ਼ਨ ਸੁਮਨ ਨੇ ਇਹ ਵਾਰ ਗਾਈ ਹੈ, ਵਾਰ ਗਾ ਕੇ ਇਹ ਸੁਨੇਹਾ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਗੁਰੂ ਵਾਲੇ ਬਣੋ ਅਤੇ ਚੰਗੀਆਂ ਚੀਜ਼ਾਂ ਸੁਣੋ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ ਅਤੇ ਆਪਣੀ ਚੰਗੀ ਜ਼ਿੰਦਗੀ ਹੈ ਜਿਹੜੀ ਵਧੀਆ ਤਰੀਕੇ ਨਾਲ ਜੀਓ ਜੀ।
ਤੁਹਾਡੇ ਸਟੇਜਾਂ ਤੋਂ ਇਸ ਬੱਚੇ ਨੇ ਗਾਉਣਾ ਸ਼ੁਰੂ ਕੀਤਾ ਸੀ। ਮੈਂ ਵੀ ਵੇਖਿਆ ਕਿ ਜ਼ਿਆਦਾਤਰ ਇਹ ਤੁਹਾਡੇ ਜੋ ਸਟੇਜ ਤੁਹਾਡੇ ਮੁੱਲਾਂਪੁਰ 'ਚ ਲੱਗੇ ਨੇ ਜਾਂ ਹੋਰ ਲੱਗੇ ਨੇ, ਉਹਨਾਂ ਸਟੇਜਾਂ ਤੋਂ ਇਹ ਕਲਾਕਾਰ ਉੱਭਰ ਕੇ ਸਾਹਮਣੇ ਆਇਆ।
ਹਾਂਜੀ ਹਾਂਜੀ।
ਕਿਵੇਂ ਵੇਖਦੇ ਹੋ ਅੱਜ ਇਸ ਬੱਚੇ ਦਾ ਟਰੈਕ ਰਿਲੀਜ਼ ਹੋਣ ਜਾ ਰਿਹਾ?
ਅੱਜ ਤਾਂ ਜੀ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ, ਟਰੈਕ ਰਿਲੀਜ਼ ਹੋ ਰਿਹਾ ਮੁੰਡੇ ਦਾ। ਮਤਲਬ ਮੈਨੂੰ ਲੱਗਦਾ ਸੀ ਕਿ ਆਉਣ ਵਾਲੇ ਟਾਈਮ 'ਚ ਕੁਛ ਨਾ ਕੁਛ ਤਾਂ ਬੜਾ ਕਰੇਗਾ ਹੀ, ਤਾਂ ਅੱਜ ਉਹ ਦਿਨ ਆ ਹੀ ਗਿਆ ਅਤੇ ਅੱਜ ਸੰਤਾਂ ਮਹਾਂਪੁਰਖਾਂ ਦਾ ਇਹਨੂੰ ਆਸ਼ੀਰਵਾਦ ਮਿਲਿਆ ਅਤੇ ਮੈਂ ਚਾਹੁੰਦਾ ਟਰੈਕ ਇਹ ਬੁਲੰਦੀਆਂ ਨੂੰ ਮਤਲਬ ਛੂਵੇ, ਕਿਉਂਕਿ ਟਰੈਕ ਜਿਹੜਾ ਹੈ ਕਿ ਇਸ ਟਾਈਮ 'ਚ ਆਇਆ ਹੈ। ਵੈਸੇ ਅੱਗੇ ਆਉਣੇ ਵਾਲੇ ਟਾਈਮ 'ਚ ਸਾਡੇ ਉੱਥੇ ਸਰਹੰਦ ਦਾ ਜਿਹੜਾ ਸ਼ੁਰੂ ਹੋਣੇ ਵਾਲਾ ਤਾਂ ਉਸ ਤੋਂ ਪਹਿਲਾਂ ਟਰੈਕ ਆਇਆ, ਤਾਂ ਉਸ ਦੇ ਲਈ ਤਾਂ ਦੇਖਿਆ ਜਾਵੇ ਤਾਂ ਬੁਲੰਦੀਆਂ ਨੂੰ ਛੂਹਣਾ ਚਾਹੀਦਾ ਟਰੈਕ ਇਹ।
ਇਸ ਦੀ ਐਡਵਰਟਾਈਜ਼ਮੈਂਟ ਦੀ ਗੱਲ ਕੀਤੀ ਜਾਵੇ, ਮਸ਼ਹੂਰੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਿੱਥੇ ਕਿੱਥੇ ਇਸ ਸੰਬੰਧੀ ਪ੍ਰਚਾਰ ਕੀਤਾ ਜਾ ਚੁੱਕਾ ਹੈ ਇਸ ਟਰੈਕ ਸੰਬੰਧੀ?
ਵੱਡੇ ਪੱਧਰ 'ਤੇ ਇਸਦਾ ਅਸੀਂ ਪ੍ਰਚਾਰ ਕਰ ਰਹੇ ਹਾਂ। ਅਸੀਂ ਵੈਸੇ ਲੋਕਲ ਜਿੰਨੇ ਵੀ ਸਾਡੇ ਆਸ-ਪਾਸ ਦੇ ਗੁਰਦੁਆਰੇ ਆ, ਸਾਰਿਆਂ 'ਚ ਇੱਕ ਵਾਰ ਚਲਵਾ ਵੀ ਦਿਆ ਟਰੈਕ ਜੀ। ਇੱਕ ਵਾਰ ਸਾਰੇ ਮਹਾਂਪੁਰਖਾਂ ਤੋਂ, ਗੁਰਦੁਆਰੇ ਦੇ ਸੰਤਾਂ ਤੋਂ ਅਸੀਂ ਆਸ਼ੀਰਵਾਦ ਵੀ ਲਿੱਤਾ। ਜਿਸ ਤਰ੍ਹਾਂ ਕਿ ਅੱਜ ਵੀ ਦੇਖੋ ਰਿਲੀਜ਼ਿੰਗ ਅਸੀਂ ਧਾਰਮਿਕ ਸਥਾਨ ਕੁਟੀਆ 'ਤੇ ਰੱਖੀ ਗਈ ਹੈ। ਇੱਥੇ ਵੀ ਅੱਜ ਮਤਲਬ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਆਈ ਹੋਈ ਹੈ ਅਤੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ ਅਤੇ ਸਾਰੇ ਪ੍ਰਮੋਟ ਆਪਣੇ ਪੱਧਰ 'ਤੇ ਕਰ ਰਹੇ ਹੈ। ਇਹਦੇ ਕਲਾਸਮੇਟ ਵੀ ਪ੍ਰਮੋਟ ਕਰ ਰਹੇ ਹੈ ਸਾਰੇ, ਸਕੂਲ ਵਾਲੇ ਵੀ ਅਤੇ ਸਾਡੇ ਵੀ ਸਾਰੇ ਜਿੰਨੇ ਵੀ ਕੋਲੀਗਸ ਹੈ ਮਿਊਜ਼ਿਕ ਤੋਂ ਰਿਲੇਟਿਡ, ਸਾਰੇ ਮਿਊਜ਼ਿਕ ਪ੍ਰੋਡਿਊਸਰਸ ਵਗੈਰਾ ਸਾਰੇ, ਇਹਨਾਂ ਦੀ ਫੈਮਿਲੀ ਵੀ ਮਿਊਜ਼ਿਕ ਤੋਂ ਰਿਲੇਟਿਡ ਹੈ। ਇਹਨਾਂ ਦੇ ਫਾਦਰ ਸਾਹਿਬ ਨੇ ਵੱਡੇ ਵੱਡੇ ਸਿੰਗਰਾਂ ਦੇ ਨਾਲ ਪਲੇਅ ਕੀਤਾ ਹੋਇਆ, ਤਾਂ ਉਹ ਸਾਰੇ ਮਤਲਬ ਕਰ ਹੀ ਰਹੇ ਹੈ ਪ੍ਰਮੋਟ ਟਰੈਕ ਨੂੰ।
ਕਿਤੇ ਨਾ ਕਿਤੇ ਜਦੋਂ ਸਟੇਜ ਦੇ ਉੱਤੇ ਤੁਹਾਡੇ ਜਦੋਂ ਤਾਂ ਆਪਣੇ ਭਾਵੇਂ ਉਹ ਖਾਟੂ ਸ਼ਾਮ ਜੀ ਦਾ ਜਾਗਰਣ ਹੋਵੇ, ਭਾਵੇਂ ਭਗਵਤੀ ਮਾਤਾ ਦਾ ਜਾਗਰਣ ਹੋਵੇ, ਕਿਤੇ ਨਾ ਕਿਤੇ ਸਿੱਖੀ ਇਤਿਹਾਸ ਨਾਲ ਰਿਲੇਟਿਵ ਕੋਈ ਨਾ ਕੋਈ ਇੱਕ ਸ਼ਬਦ ਜ਼ਰੂਰ ਗਾਇਆ ਜਾਂਦਾ ਹੈ ਕਿ ਹੁਣ ਵਿਸ਼ੇਸ਼ ਤੌਰ 'ਤੇ ਤੁਹਾਡੇ ਜਾਗਰਣ ਦੇ ਵਿੱਚ ਇਸ ਕਲਾਕਾਰ ਨੂੰ ਮੌਕਾ ਮਿਲਿਆ ਕਰੇਗਾ ਕਿ ਸਪੈਸ਼ਲ ਸ਼ਬਦ ਗਾਉਣ ਵਾਸਤੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹਨੂੰ ਰੈਗੂਲਰ ਹੀ ਮਿਲਦਾ ਜੀ ਮੌਕਾ, ਪਰ ਸਪੈਸ਼ਲ ਸ਼ਬਦ ਕਿਉਂਕਿ ਥੋੜ੍ਹਾ ਅੱਛਾ ਗਾਇਆ ਵਾ ਇਹ, ਮਤਲਬ ਸੁਰੀਲੀ ਆਵਾਜ਼ 'ਚ ਗਾਇਆ ਏ ਪੂਰੇ, ਮਤਲਬ ਜਿਸ ਤਰ੍ਹਾਂ ਨਿਮਾਣਾ ਸਾਹਿਬ ਨੇ ਲਿਖਿਆ ਤਾਂ ਉਸ ਲਿਰਿਕਸ ਨੂੰ ਪੂਰੀ ਅੱਛੀ ਤਰੀਕੇ ਨਾਲ, ਮਤਲਬ ਉਹਨਾਂ ਨੂੰ ਸਿੰਗਰ ਕੀ ਆਵਾਜ਼ ਵਧੀਆ ਮਿਲੀ ਹੈ, ਤਾਂ ਕਿਤੇ ਨਾ ਕਿਤੇ ਗਵਾਏਂਗੇ ਹੀ। ਜਦੋਂ ਜਿਹੜਾ ਬੰਦੇ ਦਾ ਆਪਣਾ ਟਰੈਕ ਹੋਵੇ, ਜੋ ਸਟੇਜ 'ਤੇ ਗਾਵੇ ਤਾਂ ਹੋਰ ਵੀ ਅੱਛਾ ਲੱਗਦਾ ਹੈ ਤਾਂ।
ਕਿਸੇ ਦੇ ਗਾਏ ਨਾਲੋਂ ਆਪਣਾ ਵਧੀਆ ਲੱਗਦਾ।
ਹਾਂ, ਆਪਣਾ ਆਪਣਾ ਗਾਏਗਾ ਟਰੈਕ ਤੋਂ ਜ਼ਿਆਦਾ ਅੱਛਾ ਹੈ, ਨਾਲੇ ਪ੍ਰਮੋਸ਼ਨ ਵੀ ਹੋ ਜਾਂਦੀ ਹੈ ਉਸ ਦੇ ਨਾਲ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਟਰੈਕ ਸੰਬੰਧੀ?
ਸੰਗਤਾਂ ਨੂੰ ਸੁਨੇਹਾ ਦੇਣਾ ਚਾਹੂੰਗਾ ਜੀ, ਵੱਧ ਤੋਂ ਵੱਧ ਇਸ ਟਰੈਕ ਨੂੰ ਸ਼ੇਅਰ ਕਰਨ, ਜੇ ਜਿਸ ਨੂੰ ਅੱਛਾ ਲੱਗ ਰਿਹਾ ਉਹ ਆਪਣੇ ਸਟੇਟਸ 'ਤੇ ਵੀ ਲਾਵੇ ਅਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੇ ਅਤੇ ਤਾਂ ਕਿ ਮੁੰਡੇ ਦਾ ਹੌਸਲਾ ਵਧੀ ਜਾਵੇ ਅਤੇ ਅੱਗੇ ਤੱਕ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਅਜੀਤ ਸਿੰਘ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਬਾਜਾਂ ਵਾਲੇ ਦਾ ਪੁੱਤ ਸੂਰਮਾ, ਵੇਖੋ ਜੰਗ ਨੂੰ ਹੋਇਆ ਤਿਆਰ। ਕਹਿੰਦਾ ਜਾਬਰ ਦੀ ਜੜ ਪੱਟ ਦਿਓ, ਨਾਲੇ ਦਿਓ ਵਿਚਾਲਿਓ ਪਾੜ। ਸਿੱਖੀ ਮਿਲਦੀ ਜਾਨਾਂ ਵਾਰ ਕੇ, ਵਾਰ ਕੇ, ਸਾਰਾ ਜੱਗ ਕਰੇ ਸਤਿਕਾਰ। ਲੈ ਕੇ ਦਸ਼ਮ ਪਿਤਾ ਦਾ ਥਾਪੜਾ, ਚੱਲਿਆ ਜੰਗ ਦੇ ਵਿੱਚ ਮੈਦਾਨ। ਬਾਬਾ ਅਜੀਤ ਸਿੰਘ ਗਰਜਿਆ, ਲੈ ਕੇ ਹੱਥ ਦੇ ਵਿੱਚ ਕਿਰਪਾਨ। ਮੁਗਲਾਂ ਨੂੰ ਉਹਦਾ ਭਾਜੜਾ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਅਜੀਤ ਸਿੰਘ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਬਾਜਾਂ ਵਾਲੇ ਦਾ ਪੁੱਤ ਸੂਰਮਾ, ਵੇਖੋ ਜੰਗ ਨੂੰ ਹੋਇਆ ਤਿਆਰ।